ਪੰਜਾਬ ਸਰਕਾਰ ਮੁਰਦਾਬਾਦ, ਚੰਨੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਚੰਨੀ ਸਰਕਾਰ ਮੁਰਦਾਬਾਦ।
ਡਾਕਟਰ ਕਵਿਤਾ ਗੁਪਤਾ, ਵੈਸੇ homeopathic dispenser, C H C Dhakoli, G H D phase ਨੌਂ, ਮੋਹਾਲੀ, ਦੋ ਜਗ੍ਹਾ ਤੇ।
ਅੱਛਾ ਅੱਛਾ ਤੁਹਾਡੀ ਕੀ ਮੰਗ ਕੀ ਹੈ ਜੀ ਤੁਹਾਡੇ ਹੁਣ?
ਸਾਡੀ ਮੰਗ ਇਹ ਹੈ ਕਿ ਸਾਡੇ ਤੋਂ ਕੰਮ ਤਾਂ ਨਹੀਂ ਲਿੱਤਾ ਜਾਂਦਾ ਰੈਗੂਲਰ ਜਿੰਨਾ, ਪਰ ਦਿੱਤਾ ਚੌਥਾ ਹਿੱਸਾ ਦਿੱਤਾ ਜਾਂਦਾ। ਤੇ ਪਿਛਲੇ ਦਸ ਬਾਰਾਂ ਸਾਲਾਂ ਸਾਡੀ ਤਾਂ ਤਨਖਾਹ ਕਲਾਸ ਫੋਰਾਂ ਤੋਂ ਵੀ ਰੈਗੂਲਰ ਵਾਲਿਆਂ ਤੋਂ ਘੱਟ ਹੈ, ਤੇ ਸਾਨੂੰ ਕਹਿੰਦੇ ਆ ਕਿ ਐਨ ਆਰ ਐਚ ਐਮ ਦੇ ਤਾਂ ਕੁਝ ਹੈ ਹੀ ਨਹੀਂ।
ਅੱਛਾ ਜੀ,
ਡਿਗਰੀਆਂ ਅਸੀਂ ਇੰਨੀਆਂ ਇੰਨੀਆਂ ਕੀਤੀਆਂ, ਪਰ ਪੱਲੇ ਕੁਝ ਨਹੀਂ ਪਾਉਂਦੇ ਹੈਗੇ।
ਅੱਛਾ ਜੀ।
ਜਾਂ ਤਾਂ ਫਿਰ ਡਿਗਰੀਜ਼ ਨਾ ਕਰਦੇ, ਹੁਣ ਡਿਗਰੀਜ਼ ਕਰ ਕਰਕੇ।
ਹੁਣ ਜਿਹੜੇ ਪੰਜਾਬ ਪੰਜਾਬ ਸਰਕਾਰ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਕਿ ਛੱਤੀ ਹਜ਼ਾਰ ਜਿਹੜੇ ਕਰਮਚਾਰੀ ਪੱਕੇ ਕਰਨੇ, ਉਹਨਾਂ 'ਚ ਤੁਹਾਡਾ ਨਾਮ ਨਹੀਂ ਆਇਆ ਜੀ?
ਨਹੀਂ ਆ ਰਿਹਾ, ਸਾਡਾ ਨਾਮ ਨਹੀਂ ਆ ਰਿਹਾ ਦਸ ਬਾਰਾਂ ਸਾਲਾਂ ਤੋਂ। ਸਾਨੂੰ ਤਾਂ ਆਪਣੀ ਤਨਖਾਹ ਦੱਸਦੇ ਵੀ ਕਹਿੰਦੇ ਆ, ਕਹਿੰਦੇ ਕੰਮ ਤੁਸੀਂ ਬਰਾਬਰ ਦਿਓ, ਪਰ ਮਿਲਦਾ ਕੁਝ ਨਹੀਂ।
ਅੱਛਾ, ਤੇ ਤੁਹਾਡਾ ਨਾਮ ਨਾ ਆਉਣ ਦਾ ਕਾਰਨ ਕੀ, ਕੁਝ ਪਤਾ ਲੱਗਾ ਜੀ ਕਿਉਂ ਨਹੀਂ ਆ ਰਿਹਾ?
ਸਾਡੇ ਉੱਪਰਲੇ ਜਿਹੜੇ ਰੈਗੂਲਰ ਵਾਲੇ ਆ, ਉਹ ਸਾਰਾ ਕੁਝ ਕਰ ਦਿੰਦੇ ਆ।
ਅੱਛਾ ਜੀ।
ਕੀ ਪਤਾ ਕੀ ਕਰਦੇ ਆ ਜੀ ਉੱਪਰ।
ਅੱਛਾ, ਰਿਪੋਰਟ ਸਹੀ ਨਹੀਂ ਭੇਜਦੇ ਤੁਹਾਡੇ ਕਹਿਣ?
ਰਿਪੋਰਟ ਸਹੀ ਨਹੀਂ ਭੇਜੀ ਜਾਂਦੀ।
ਅੱਛਾ ਜੀ, ਕਿਸੇ ਦਾ ਤੁਸੀਂ ਨਾਮ ਲੈਣਾ ਚਾਹੋਗੇ ਕੋਈ?
ਰੈਗੂਲਰ ਹੀ ਕਹਿਤਾ ਜੀ, ਸਾਰਾ ਪਤਾ ਕਰ ਲੈਣ, ਪਤਾ ਹੀ ਆ ਉਹਨਾਂ ਨੂੰ ਸਾਰਾ ਕੁਝ।
ਅੱਛਾ, ਚਲੋ। ਹੋਏ।
ਅਸੀਂ ਚੌਦਾਂ ਸਾਲਾਂ ਤੋਂ ਆਪਣਾ ਕੰਟਰੈਕਟ ਬੇਸ ਤੇ ਨਾ ਇੱਥੇ ਹੈਲਥ ਡਿਪਾਰਟਮੈਂਟ 'ਚ ਕੰਮ ਕਰ ਰਹੇ ਹਾਂ। ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਸਾਨੂੰ ਕੋਈ ਵੀ ਕਿਸੇ ਵੀ ਕੰਮ ਦਾ ਇਨਸੈਂਟਿਵ ਨਹੀਂ ਦਿੱਤਾ ਜਾਂਦਾ। ਸਿਰਫ ਸਾਨੂੰ ਦਸ ਹਜ਼ਾਰ ਰੁਪਇਆ ਪੇ ਦਿੱਤੀ ਜਾਂਦੀ ਹੈ। ਉਹਦੇ ਉੱਪਰ ਸਾਨੂੰ ਹੁਣ ਇਨਸੈਂਟਿਵ ਲੱਗ ਕੇ ਸਾਡੀ ਪੰਦਰਾਂ ਅਠਾਰਾਂ ਹਜ਼ਾਰ ਰੁਪਇਆ ਬਣਾ ਤੀ। ਪੰਦਰਾਂ ਅਠਾਰਾਂ ਹਜ਼ਾਰ 'ਚ ਘਰ ਨਹੀਂ ਚੱਲਦੇ। ਇਹ ਸ- ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਸਾਡੇ ਵੀ ਬੱਚੇ ਆ ਛੋਟੇ ਛੋਟੇ, ਅਸੀਂ ਆਪਣੇ ਬੱਚੇ ਛੱਡ ਕੇ ਡਿਊਟੀ ਕਰਦੀਆਂ ਆਪਣੀ ਤਾਂ ਆਪਣੀ ਇਮਾਨਦਾਰੀ ਨਾਲ। ਪਰ ਸਰਕਾਰ ਨੂੰ ਵੀ ਸਾਡੇ ਬਾਰੇ ਕੁਝ ਸੋਚਣਾ ਚਾਹੀਦਾ ਏ ਕਿ ਅਸੀਂ ਇਹਨਾਂ ਦਾ ਵੀ ਕੁਝ ਸੋਚੀਏ। ਹੁਣ ਚੰਨੀ ਸਾਹਿਬ ਕਹਿੰਦੇ ਆ ਕਿ ਸਾਰਿਆਂ ਨੂੰ ਆਪਾਂ ਰੈਗੂਲਰ ਕਰਾਂਗੇ, ਪਰ ਦੇਖੋ ਸਾਡੇ ਨਾਲ ਕਿੱਡਾ ਵੱਡਾ ਧੋਖਾ ਕੀਤਾ ਜਾ ਰਿਹਾ ਏ ਕਿ ਉਹ ਸਾਰੇ ਡਿਪਾਰਟਮੈਂਟ ਲੈ ਰਹੇ, ਸਿਰਫ ਐਨ ਆਰ ਐਚ ਐਮ ਨੂੰ ਹੀ ਛੱਡ ਰਹੇ ਹੈ। ਉਹਨਾਂ ਨੂੰ ਅਸੀਂ ਵੀ ਲੋਕਾਂ ਦੀ ਸੇਵਾ ਕਰਦੀਆਂ ਏ।
ਤੁਹਾਡੀ ਮੰਗ ਕੀ ਹੁਣ ਪੰਜਾਬ ਸਰਕਾਰ ਨੂੰ, ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਸਾਡੀ ਮੰਗ ਇਹ ਹੈ ਕਿ ਸਾਨੂੰ ਰੈਗ- ਰੈਗੂਲਰ ਕੀਤਾ ਜਾਵੇ।
ਅੱਛਾ ਜੀ।
ਹਾਂਜੀ, ਸਾਡੀਆਂ ਸੀਟਾਂ ਜਿਹੜੀਆਂ ਸਾਡੀਆਂ ਪਈਆਂ ਏ, ਸਾਡੀਆਂ ਸੀਟਾਂ ਤੇ ਸਾਨੂੰ ਲਿਆ ਕੇ ਸਾਨੂੰ ਰੈਗੂਲਰ ਕੀਤਾ ਜਾਵੇ।
ਇਹ ਜਿਹੜਾ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ, ਕਿੰਨਾ ਚਿਰ ਜਾਰੀ ਰਹੇਗਾ ਤੁਹਾਡਾ?
ਇਹ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਕੰਪਲੀਟ ਹੁੰਦੀਆਂ, ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ।
ਮੰਗਾਂ ਨਹੀਂ ਸਰਕਾਰ।
ਉਦੋਂ ਤੱਕ। ਚਲੋ।